ਦਇਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਮਾਨ ਅਤੇ ਸਨਮਾਨਯੋਗ ਸੱਚੇ ਪਾਤਸ਼ਾਹ ਜੀ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ, ਆਪ ਸਰਬੱਤ ਸੰਗਤ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹੋਏ ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਦਰ ਘਰ ਦੇ ਨਾਲ ਜੁੜਨਾ ਕੀਤਾ ਹੈ, ਜੋ ਨਿੱਤਾ ਪ੍ਰਤੀ ਸੰਗਤ ਜੁੜ ਕੇ ਬਾਣੀ ਸੁਣ ਕੇ ਪੜ੍ਹ ਕੇ ਉਸ ਮਾਲਕ ਵਾਹਿਗੁਰੂ ਪਰਮਾਤਮਾ ਜੀ ਦੀ ਸਿਫਤ ਸਲਾਹ ਦੇ ਵਿੱਚ ਆਪਣੇ ਮਨ ਨੂੰ ਜੋੜਨ ਦਾ ਯਤਨ ਕੀਤਾ ਹੈ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਗੁਰਬਾਣੀ ਵਿੱਚ ਕਹਿੰਦੇ, ਇਹ ਮਨ ਚੰਚਲਾ, ਇਹ ਮਨ ਚੰਚਲ ਹੈ, ਇਹਦਾ ਸੁਭਾਅ। ਚੰਚਲ ਦਾ ਭਾਵ ਇੱਕ ਥਾਂ ਨਹੀਂ ਟਿਕਦਾ, ਇੱਕ ਥਾਂ ਨਹੀਂ ਖੜਦਾ। ਇੱਕ ਥਾਂ ਤੋਂ ਥੋੜ੍ਹਾ ਜਿਹਾ ਆਨੰਦ ਰਸ ਲਿਆ, ਸਵਾਦ ਲਿਆ, ਫਿਰ ਅੱਗੇ ਚਲਾ ਗਿਆ। ਉੱਥੋਂ ਦੁਨੀਆਦਾਰੀ ਦਾ ਰਸ ਲਿਆ, ਉੱਥੋਂ ਫਿਰ ਅੱਗੇ ਚਲਾ ਗਿਆ। ਸਤਿਗੁਰੂ ਕਹਿੰਦੇ, ਇਹ ਮਨ ਚੰਚਲਾ ਚਤੁਰਾਈ ਕਿਨੈ ਨਾ ਪਾਇਆ। ਜੱਗ ਨੂੰ, ਆ ਸੰਸਾਰ ਨੂੰ ਅਸੀਂ ਚਤੁਰਾਈ ਸਿਆਣਪ ਦੇ ਨਾਲ ਭਰਮਾ ਸਕਦੇ ਹਾਂ, ਪਿੱਛੇ ਲਾ ਸਕਦੇ ਹਾਂ, ਪਰ ਸਤਿਗੁਰੂ ਕਹਿੰਦੇ ਇਹ ਭੁਲੇਖਾ ਮਤ ਰੱਖ ਲਈਂ, ਤੂੰ ਪਰਮਾਤਮਾ ਦੇ ਅੱਗੇ ਤੇਰੀ ਸਿਆਣਪ ਚਤੁਰਾਈ ਨਹੀਂ ਚੱਲੇਗੀ, ਉੱਥੇ ਤੇਰੀ ਸਿਆਣਪ ਨਹੀਂ ਕੰਮ ਕਰੇਗੀ। ਇੱਥੇ ਕੰਮ ਆਜੂ ਦੁਨੀਆਦਾਰੀ ਵਿੱਚ ਕਿਸੇ ਹੱਦ ਤੱਕ, ਪਰ ਮਾਲਕ ਪਰਮਾਤਮਾ ਦਰਗਾਹ ਦੇ ਵਿੱਚ ਸਤਿਗੁਰੂ ਕਹਿੰਦੇ ਚਤੁਰਾਈ ਸਿਆਣਪ ਕਿਸੇ ਕੰਮ ਨਾ ਆਈਐ। ਇਹ ਰੱਬ ਦੇ ਘਰ ਵਿੱਚ ਕੰਮ ਨਹੀਂ ਆਉਂਦੀ, ਜੱਗ ਦੇ ਵਿੱਚ ਕੰਮ ਆ ਸਕਦੀ ਹੈ ਕੁਝ ਹੱਦ ਤੱਕ, ਫਿਰ ਸੱਚੇ ਪਾਤਸ਼ਾਹ ਕਹਿੰਦੇ, ਜਿਹੜੀ ਚੀਜ਼, ਜਿਹੜੀ ਵਸਤੂ ਪਰਮਾਤਮਾ ਦੇ ਘਰ ਵਿੱਚ ਨਹੀਂ ਕੰਮ ਆਉਂਦੀ, ਫਿਰ ਐਸੀ ਚੀਜ਼ ਅਪਣਾਉਣੀ ਹੀ ਕਿਉਂ ਹੈ? ਉਹਦੇ ਨਾਲ ਅਟੈਚਮੈਂਟ ਕਾਹਦੇ ਵਾਸਤੇ ਹੋਣਾ, ਜਿਹੜੀ ਚੀਜ਼ ਨਾਲ ਨਿਭਣ ਵਾਲੀ ਨਹੀਂ ਹੈ, ਜਿਹੜੀ ਚੀਜ਼ ਇੱਥੇ ਹੀ ਰਹਿਣ ਵਾਲੀ ਹੈ, ਉਹਦਾ ਐਵੇਂ ਕਿਉਂ ਸਾਡੇ ਮਨ ਨੇ ਭਾਰ ਚੁੱਕਣਾ ਹੈ? ਸੱਚੇ ਪਾਤਸ਼ਾਹ ਜੀ ਤਾਂ ਕਰਕੇ ਕਹਿੰਦੇ ਨੇ ਕਿ ਮਨਾ, ਜਦੋਂ ਵੀ ਉਹਦੇ ਗੁਣ ਗਾਉਣੇ ਨੇ, ਮਨ ਕਰਕੇ ਗਾਇਆ ਕਰ, ਫਾਰਮੈਲਿਟੀ ਕਰਕੇ ਨਾ ਕਰਿਆ ਕਰ, ਕਿਉਂਕਿ ਮਨ ਕਰਕੇ ਗਾਏ ਹੋਏ ਗੁਰਬਾਣੀ ਸੇਵਾ ਸਿਮਰਨ ਗੁਰੂ ਦੇ ਘਰ ਦੇ ਵਿੱਚ ਪ੍ਰਵਾਨ ਹੋ ਜਾਇਆ ਕਰਦਾ, ਹੁੰਦਾ ਵੀ ਹੈ। ਫਿਰ ਅਸੀਂ ਅੱਜ ਸੁੱਖਣਾ ਸੁੱਖਦੇ ਇੰਨੇ ਦਿਨ ਅਸੀਂ ਸਾਡਾ ਕਾਰਜ ਹੋਏ, ਅਸੀਂ ਆਹ ਕੁਝ ਕਰਾਂਗੇ, ਮਹਾਰਾਜ ਦੇ ਨਾਲ ਅਸੀਂ ਗੱਲਾਂ ਕਰਦੇ ਹਾਂ, ਪਿਆਰ ਵਾਲਿਆਂ ਦੀਆਂ ਗੱਲਾਂ ਹੁੰਦੀਆਂ ਨੇ, ਦੁਨੀਆਦਾਰਾਂ ਦਾ ਵਪਾਰ ਹੁੰਦਾ ਹੈ। ਮੈਂ ਦੋ ਗੱਲਾਂ ਕਰ ਰਿਹਾ, ਧਿਆਨ ਵਿੱਚ ਰੱਖੀਏ। ਰੱਬ ਦੇ ਪਿਆਰਿਆਂ ਦਾ ਪਿਆਰ ਕਰਕੇ ਉਹ ਦਿਨਾਂ ਦੇ ਵਿੱਚ ਜਾਪ ਕਰਦੇ ਨੇ, ਪਰ ਕੁਝ ਲੋਕ ਹੁੰਦੇ ਨੇ ਜਿਹੜੇ ਕਹਿੰਦੇ ਪਰਮਾਤਮਾ ਰੱਬ ਤੂੰ ਪਹਿਲਾਂ ਮੇਰਾ ਆ ਕਾਰਜ ਕਰ, ਫੇਰ ਮੈਂ ਤੈਨੂੰ ਇੰਨੀ ਦਾਨ ਦੱਸਣਾ, ਇੰਨਾ ਦਸਵੰਧ, ਆਹ ਵਸਤੂ ਲਿਆ ਕੇ ਦੇਵਾਂਗਾ। ਪਰ ਸੱਚੇ ਪਾਤਸ਼ਾਹ ਕਹਿੰਦੇ ਜੋ ਮਰਜ਼ੀ ਕਰ ਲਈ, ਜ਼ਿੰਦਗੀ ਵਿੱਚ ਰਹਿੰਦਾ ਹੋਇਆ ਮਾਲਕ ਨਾਲ ਕਦੇ ਵਪਾਰ ਨਾ ਕਰੀ। ਜਿੰਨਾ ਹੋ ਸਕੇ ਮਾਲਕ ਨਾਲ ਪ੍ਰੇਮ ਪਾ ਲਈ, ਵਪਾਰ ਨਾ ਕਰੀ, ਲੈਣ ਦੇਣ ਨਾ ਕਰੀ, ਲੈਣ ਦੇਣ। ਤਾਂ ਕਰਕੇ ਦੁਨੀਆ ਫਿਰ ਸੁੱਖ ਮਿਲ ਗਏ, ਸਾਡੀਆਂ ਭਾਵਨਾ ਫਿਰ ਤੇ ਬੜਾ ਖੁਸ਼ ਹਾਂ। ਜੇ ਅਜੇ ਸਮਾਂ ਲੱਗਦਾ ਫਿਰ ਅਸੀਂ ਰੱਬ ਕੋਲੋਂ ਵੀ ਦੂਰ ਹੋ ਜਾਂਦੇ ਹਾਂ, ਰੱਬ ਤੋਂ ਵੀ ਸਾਡਾ ਵਿਸ਼ਵਾਸ ਉੱਠ ਜਾਂਦਾ ਹੈ। ਪਰ ਸੱਚੇ ਪਾਤਸ਼ਾਹ ਕਹਿੰਦੇ ਇਹ ਨਾ ਕਰਿਆ ਕਰ, ਇਹ ਸੁਭਾਅ, ਇਹ ਆਦਤ ਹੈ ਤੇਰੀ ਜਿਹੜੀ, ਉਹ ਛੱਡ ਦੇ। ਜਿਸ ਬਿਨ ਘੜੀ ਨਾ ਜੀਵਣਾ, ਵਿਸਰੈ ਸਰੇ ਨਾ ਬਿੰਦ। ਕਹਿੰਦੇ ਫਿਰ ਜਿਸ ਮਾਲਕ ਬਿਨਾਂ, ਜਿਸ ਪਰਮਾਤਮਾ ਦੇ ਬਿਨਾਂ ਇੱਕ ਘੜੀ ਵੀ ਜਿਉਣਾ ਮੁਸ਼ਕਲ ਹੈ, ਤੇਰਾ ਜਿਉਣਾ ਮੁਸ਼ਕਲ ਹੈ ਇੱਕ ਘੜੀ ਵੀ। ਤਿਸ ਬਿਨ ਘੜੀ ਨਾ ਜੀਵਣਾ, ਇੱਕ ਘੜੀ ਜਿਉਣਾ ਮੁਸ਼ਕਲ ਹੈ। ਵਿਸਰੈ ਸਰੇ ਨਾ ਬਿੰਦ। ਆਪਾਂ ਕਹਿੰਦੇ ਫਲਾਣਾ ਤੇ ਇੱਕ ਬਿੰਦ ਦਾ ਵੀ ਵਸਾਹ ਨਹੀਂ ਕਰਦਾ, ਇੱਕ ਬਿੰਦ ਵੀ ਦੂਰ ਨਹੀਂ ਹੁੰਦਾ। ਬਿੰਦ ਦਾ ਭਾਵ ਬੜਾ ਥੋੜਾ ਸਮਾਂ।
ਵਿਸਰੈ ਸਰੇ ਨਾ ਬਿੰਦ, ਜਿਸ ਮਾਲਕ ਪਰਮਾਤਮਾ ਨੂੰ ਭੁੱਲ ਕੇ ਇੱਕ ਬਿੰਦ ਵੀ ਉਹਦਾ ਖਿਆਲ ਮਨ ਵਿੱਚੋਂ ਕੱਢ ਦਈਏ, ਰੱਬ ਦੇ ਪਿਆਰਿਆਂ ਲਈ ਬੜਾ ਔਖਾ ਹੈ। ਵਿਸਰੈ ਸਰੇ ਨਾ ਬਿੰਦ, ਤਿਸ ਸਿਉ ਕਿਉ ਮਨ ਰੁਸੀਐ ਜਿਸੇ ਹਮਾਰੀ ਚਿੰਦ। ਜਿਸ ਪਰਮਾਤਮਾ ਨੂੰ ਸਮੇਂ-ਸਮੇਂ ਤੇ ਤੈਨੂੰ ਕਿਹੜੀ ਵਸਤੂ ਚਾਹੀਦੀ ਹੈ, ਕਿਹੜਾ ਪਦਾਰਥ ਚਾਹੀਦਾ ਹੈ, ਕਿਹੜੀਆਂ ਲੋੜਾਂ ਤੇਰੀਆਂ ਪੂਰੀਆਂ ਕਰਨ ਵਾਲੀਆਂ ਨੇ, ਉਹ ਮਾਲਕ ਜਾਣਦਾ ਹੋਇਆ ਸਮਾਂ ਪਾ ਪਾ ਕੇ ਤੇਰੀਆਂ ਭਾਵਨਾ ਪੂਰੀਆਂ ਕਰ ਰਿਹਾ, ਭਾਵਨਾਵਾਂ ਪੂਰੀਆਂ ਕਰਦਾ ਸੱਚੇ ਪਾਤਸ਼ਾਹ ਕਹਿੰਦੇ। ਫਿਰ ਕਹਿੰਦੇ ਤੂੰ ਵੀ ਕਿਉਂ ਆਪਣੇ ਮਨਾਂ ਵਿੱਚ ਦੁਨੀਆਦਾਰੀ ਪ੍ਰਤੀ ਤੇ ਰੋਸ ਰੱਖਦਾ, ਗਿਲੇ ਸ਼ਿਕਵੇ ਰੱਖਦਾ ਦੁਨੀਆਦਾਰੀ ਪ੍ਰਤੀ ਦੇ, ਪਰ ਮਾਲਕ ਕੋਲ ਆਉਣਾ ਹੈ, ਮਾਲਕ ਨੂੰ ਮਿਲਣਾ ਚਾਹੁੰਦਾ ਹੈ, ਮਾਲਕ ਦੀ ਪ੍ਰਾਪਤੀ ਕਰਨੀ ਚਾਹੁੰਦਾ ਹੈ। ਫਿਰ ਉਹਨੂੰ ਭੁੱਲਣਾ ਬੰਦ ਕਰ ਦੇ, ਵਿਸਾਰਨਾ ਬੰਦ ਕਰ ਦੇ। ਤਿਸ ਬਿਨ ਕਹਿੰਦੇ ਜਿਉਣਾ ਫਿਰ ਬੜਾ ਮੁਸ਼ਕਲ ਹੋ ਜਾਊਗਾ, ਫਿਰ ਬੜਾ ਮੁਸ਼ਕਲ ਹੋ ਜਾਊ, ਫਿਰ ਆਨੰਦ ਵਾਲੀ ਜ਼ਿੰਦਗੀ ਨਹੀਂ ਬਣਨੀ। ਤਿਸ ਬਿਨ ਘੜੀ ਨਾ ਜੀਵਣਾ ਵਿਸਰੈ ਸਰੇ ਨਾ ਬਿੰਦ, ਤਿਸ ਸਿਉ ਕਿਉ ਮਨ ਰੁਸੀਐ ਜਿਸੇ ਹਮਾਰੀ ਚਿੰਦ। ਉਹ ਕਹਿੰਦੇ ਜਿਹੜੇ ਮਾਲਕ ਨੂੰ ਤੈਨੂੰ ਦੇਣ ਦੀ ਚਿੰਤਾ ਹੈ, ਤੇਰੀ ਪਾਲਣ ਪੋਸ਼ਣ ਕਰਨ ਦੀ ਚਿੰਤਾ ਹੈ, ਚਿੰਤਾ ਛੱਡ ਕੇ ਚੇਤਨ ਕਰ ਲੈ ਓਨਾ ਸਮਾਂ, ਚਿੰਤਾ ਲਾਹ ਕੇ ਓਨਾ ਸਮਾਂ ਜਾਪ ਦੇ ਵਿੱਚ ਜੁੜ ਜਾ, ਜਿਹਦੇ ਵਿੱਚ ਆਨੰਦ ਹੀ ਆਨੰਦ ਹੈ, ਸ਼ੁਕਰ ਹੀ ਸ਼ੁਕਰ ਹੈ। ਜਦੋਂ ਅਸੀਂ ਭਾਵਨਾ ਬਣਾ ਕੇ ਕਦੇ ਘਰ ਵਿੱਚ ਆਨੰਦ ਸਾਹਿਬ ਦੇ ਬਾਣੀ ਦੇ ਜੋ ਜਾਪ ਨੇ ਉਹ ਸਰਵਣ ਕਰਦੇ ਹਾਂ, ਉਹ ਸਾਡੀ ਰੂਹ ਨੂੰ ਆਨੰਦ ਦੇਣ ਵਾਲੇ ਨੇ, ਟਿਕਾ ਦੇਣ ਵਾਲੇ ਨੇ, ਸ਼ਾਂਤੀ ਦੇਣ ਵਾਲੇ ਨੇ। ਵਿਸਰੈ ਸਰੇ ਨਾ ਬਿੰਦ, ਤਿਸ ਸਿਉ ਕਿਉ ਮਨ ਰੁਸੀਐ ਜਿਸੇ ਹਮਾਰੀ ਚਿੰਦ। ਪਰ ਅੱਜ ਬੰਦਾ ਜੱਗ ਨਾਲ ਤੇ ਰੁੱਸਦਾ ਰੁੱਸਦਾ, ਜੱਗ ਨਾਲ ਤੇ ਲੜਦਾ ਲੜਦਾ, ਅੱਜ ਬੜੇ ਬੰਦੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਬੜੇ ਬੰਦੇ ਰੱਬ ਨਾਲ ਵੀ ਲੜਦੇ ਨੇ, ਕਿਉਂਕਿ ਉਹਨਾਂ ਨੇ ਰੱਬ ਨੂੰ ਵੀ ਬੰਦਿਆਂ ਵਰਗਾ ਸਮਝ ਲਿਆ। ਰੱਬ ਨਾਲ ਲੜਦੇ ਨੇ, ਰੱਬ ਨਾਲ ਝਗੜੇ ਕਰਦੇ ਨੇ, ਤੈਂ ਮੈਨੂੰ ਦਿੱਤਾ ਹੀ ਕੀ ਹੈ, ਤੈਂ ਮੇਰੇ ਤੇ ਕੀ ਅਹਿਸਾਨ ਕੀਤਾ।
ਕੋਈ ਸਾਧੂ ਬੜਾ ਲੰਮਾ ਸਮਾਂ ਪੱਥਰ ਤੇ ਬਹਿ ਕੇ ਉਹਨੇ ਤਪੱਸਿਆ ਕੀਤੀ ਪਹਾੜੀ ਇਲਾਕੇ ਦੇ ਵਿੱਚ, ਕਰੀ ਜਾਂਦਾ, ਇੱਕ ਰਸ ਹੋ ਕੇ ਤਪੱਸਿਆ ਕਰੀ ਜਾਂਦਾ। ਤਪੱਸਿਆ ਕਰਦੇ ਕਰਦੇ ਨੂੰ ਕਲਗੀਧਰ ਪਾਤਸ਼ਾਹ ਦਾ ਚੇਤਾ ਆ ਗਿਆ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ। ਪੁੱਤਰਾਂ ਦੇ ਦਾਨੀ ਦਾ ਚੇਤਾ ਆ ਗਿਆ। ਉਹ ਮੇਰਿਆ ਮਨਾ, ਕਿਤੇ ਆਪਾਂ ਇਹ ਗਲਤ ਤੇ ਨਹੀਂ ਕਰ ਰਹੇ। ਕਿਤੇ ਨਾ ਕਿਤੇ ਪਛਤਾਪ ਹੁੰਦਾ ਹੈ, ਪਰ ਉਹਨੂੰ ਜਾਣੇ ਜਾਂ ਨਾ ਜਾਣੇ ਇਹ ਮਨੁੱਖ ਦੀ ਮਰਜ਼ੀ ਹੈ। ਅੰਦਰੋਂ ਸਾਡੇ ਇੱਕ ਵਾਰ ਹਲੂਣਾ ਜ਼ਰੂਰ ਆਉਂਦਾ ਹੈ, ਜ਼ਰੂਰ ਹਲੂਣਾ ਆਉਂਦਾ ਹੈ। ਉਹ ਸਾਧੂ ਇੱਕ ਟੱਕ ਇੱਕ ਰਸ ਤਪੱਸਿਆ ਕਰਦਾ ਰਿਹਾ, ਭਜਨ ਬੰਦਗੀ ਕਰਦਾ ਰਿਹਾ। ਹੁਣ ਇੰਦਰ ਦਾ ਸਿੰਘਾਸਣ ਡੋਲਣ ਲੱਗ ਗਿਆ। ਉਹਨੇ ਸਾਰੇ ਜਿੰਨੇ ਦੇਵੀ ਦੇਵਤੇ ਇਕੱਠੇ ਕੀਤੇ, ਇੱਥੇ ਕਹਿੰਦੇ ਜਿੱਦ ਕਰਕੇ ਬਹਿ ਗਿਆ। ਹੁਣ ਜਿੱਦ ਕਰਕੇ ਬਹਿ ਗਿਆ, ਇਹਦੀ ਭਾਵਨਾ ਪੂਰੀ ਕਰੋ। ਪਰਮਾਤਮਾ ਨੇ ਚਲੋ ਕੋਈ ਰੂਪ ਧਾਰਿਆ, ਉਹ ਸਾਧੂ ਕੋਲ ਚਲਾ ਗਿਆ, ਬੰਦਗੀ ਵਾਲੇ ਫਕੀਰ ਕੋਲ। ਫਕੀਰ ਜੀ, ਸਾਈਂ ਜੀ, ਬੜਾ ਲੰਮਾ ਸਮਾਂ ਤੁਸੀਂ ਇੱਕ ਰਸ ਹੋ ਕੇ ਤਪੱਸਿਆ ਕੀਤੀ ਹੈ, ਆ ਪੱਥਰ ਤੇ ਬਹਿ ਕੇ ਸਾਨੂੰ ਭਗਵਾਨ ਨੇ ਡਿਊਟੀ ਲਾਈ ਹੈ, ਦੱਸੋ ਤੁਸੀਂ ਕੀ ਲੈਣਾ, ਕੀ ਚਾਹੁੰਦੇ ਹੋ? ਉਹ ਕਹਿੰਦਾ ਮੈਨੂੰ ਕੁਝ ਨਹੀਂ ਚਾਹੀਦਾ, ਚਲੇ ਜਾਓ ਤੁਸੀਂ। ਦੂਜੀ ਵਾਰ ਫਿਰ ਬੜੇ ਪਿਆਰ ਦੇ ਨਾਲ ਕਿਹਾ, ਸਾਧੂ ਜੀ ਦੱਸ ਦਿਓ ਕੀ ਚਾਹੀਦਾ ਤੁਹਾਨੂੰ, ਤੁਹਾਡੀ ਤਪੱਸਿਆ ਬਹੁਤ ਜ਼ਿਆਦਾ ਹੋ ਗਈ। ਦੂਜੀ ਵਾਰ ਵੀ ਹਾਂ ਨਹੀਂ ਕੀਤੀ। ਤੀਜੀ ਵਾਰ ਜਦੋਂ ਪੈਂਡਾ ਨਾ ਛੱਡਿਆ, ਫਿਰ ਕਹਿੰਦਾ ਸਾਧੂ, ਕਹਿੰਦਾ ਮੈਨੂੰ ਮੇਰੀ ਬੰਦਗੀ ਦਾ ਫਲ ਦੇ ਦਿਓ, ਮੈਨੂੰ ਮੇਰੀ ਬੰਦਗੀ ਦਾ ਫਲ ਦਿਓ, ਕਹਿੰਦਾ ਮੈਨੂੰ ਜਿੰਨਾ ਬਣਦਾ ਦਿਓ ਮੈਨੂੰ। ਕਹਿੰਦੇ ਤੂੰ ਮੰਗ ਕੀ ਕੁਝ ਚਾਹੁੰਦਾ? ਹੁਣ ਸਾਨੂੰ ਵੀ ਕੋਈ ਕਹਿ ਦੇ ਮੰਗ ਲੈ ਭਾਈ, ਤੇਰੀਆਂ ਸਾਰੀਆਂ ਮੰਗਾਂ ਪੂਰੀਆਂ ਕਰ ਦਿੰਦੇ ਆ, ਤੁਸੀਂ ਸਾਰੀ ਜ਼ਿੰਦਗੀ ਭਰ ਦਾ ਯਤਨ ਕਰਾਂਗੇ ਆਪਾਂ ਸਾਰੇ ਕਿ ਇੰਨਾ ਕੁ ਪਦਾਰਥ ਵਸਤੂਆਂ ਆ ਜਾਣ ਕਿ ਸਾਰੀ ਉਮਰ ਅਸੀਂ ਵਰਤੀ ਜਾਈਏ, ਮੁੱਕਣ ਨਾ। ਇਹ ਸੋਚ ਹੁੰਦੀ ਹੈ ਨਾ। ਹੁਣ ਪਰਮਾਤਮਾ ਨੇ ਆਪਣੇ ਸੇਵਕਾਂ ਦੀ ਡਿਊਟੀ ਲਾਈ ਹੈ ਸਾਧੂ ਨੂੰ ਕੁਝ ਦੇਣ ਵਾਸਤੇ। ਸਾਧੂ ਕਹਿੰਦਾ, ਪਹਿਲਾਂ ਤੇ ਮੰਨਿਆ ਨਹੀਂ, ਕਹਿੰਦਾ ਮੈਂ ਤਾਂ ਲੈਣਾ ਕੁਝ ਨਹੀਂ, ਮੰਨਿਆ ਨਹੀਂ ਪਹਿਲਾਂ। ਫੇਰ ਮਨ ਦੇ ਵਿੱਚ ਆਇਆ ਮਾਣ, ਮਾਣ ਆ ਗਿਆ। ਫਿਰ ਕਹਿੰਦਾ ਇਦਾਂ ਕਰੋ, ਜਿੰਨਾ ਸਮਾਂ ਮੈਂ ਤਪੱਸਿਆ ਕੀਤੀ ਮੇਰਾ ਫਲ ਦਿਓ, ਇਹਦਾ ਬੰਦਗੀ ਦਾ ਫਲ ਦਿਓ। ਕਹਿੰਦੇ ਮੰਗ ਕੀ ਕੁਝ ਮੰਗਣਾ, ਫਲ ਦੇ ਦਿੱਤਾ। ਕਿਉਂਕਿ ਬੰਦਾ ਕਹਿੰਦਾ ਜਲਦੀ ਜਲਦੀ ਮਿਲੇ ਮੈਨੂੰ, ਛੇਤੀ ਛੇਤੀ ਮਿਲੇ, ਮੈਂ ਸੇਵਾ ਤੇ ਸਿਮਰਨ ਜੋ ਕੀਤਾ ਨਾ, ਜਲਦੀ ਜਲਦੀ ਮਿਲੇ ਮੈਨੂੰ। ਕਿਉਂਕਿ ਸਾਡੇ ਕੋਲ ਕਾਹਲਾਪਨ ਬਹੁਤ ਜ਼ਿਆਦਾ ਹੈ, ਟਿਕਾ ਨਹੀਂ ਹੈ, ਕਾਹਲਾਪਨ ਹੈ। ਹਰ ਵੇਲੇ ਸਾਡਾ ਮਨ ਕਲਪਦਾ ਹੈ, ਹਰ ਵੇਲੇ ਸਾਡੀ ਆਤਮਾ ਭਟਕਦੀ ਹੈ, ਹਰ ਵੇਲੇ ਸਾਡਾ ਚੈਨ, ਸੁੱਖ ਚੈਨ, ਇਹਨੂੰ ਟਿਕਾ ਨਹੀਂ ਹੈ। ਹੁਣ ਫਕੀਰ ਕਹਿੰਦਾ ਦਿਓ ਫਿਰ ਫਲ, ਤੁਸੀਂ ਕਹੀ ਤੇ ਜਾਂਦੇ ਹੋ, ਦਿਓ ਫਿਰ ਮੈਨੂੰ। ਕਹਿੰਦੇ ਅੱਛਾ। ਉਹਨਾਂ ਨੇ ਫੇਰ ਪਰਮਾਤਮਾ ਨਾਲ ਗੱਲ ਕੀਤੀ। ਫਕੀਰ ਮੰਨ ਤੇ ਗਿਆ ਜੀ, ਹੁਣ ਵਸਤੂਆਂ ਬਹੁਤ ਜ਼ਿਆਦਾ ਮੰਗਦੇ, ਪਦਾਰਥ ਅਸੀਂ ਕਿੱਥੋਂ ਦਈਏ। ਇੰਨਾ ਗੱਲ ਕਰਦਿਆਂ ਕਰਦਿਆਂ ਉਹ ਪੱਥਰ ਦੇ ਵਿੱਚੋਂ ਆਵਾਜ਼ ਆਈ। ਹੁਣ ਸਾਡੇ ਮਨ ਸ਼ੰਕ ਬੋਲੇ, ਪੱਥਰ ਵੀ ਕਦੇ ਬੋਲਦੇ ਨੇ? ਬਾਬਾ ਤੇ ਐਵੇਂ ਗੱਲਾਂ ਕਰੀ ਜਾਂਦਾ ਹੈ। ਜੇ ਪੱਥਰ ਭਗਤ ਧੰਨੇ ਦੇ ਵੇਲੇ ਪੱਥਰ ਵਿੱਚੋਂ ਰੱਬ ਪ੍ਰਗਟ ਹੋ ਕੇ ਸਾਗ ਤੇ ਲੱਸੀ ਮੱਕੀ ਦੇ ਪ੍ਰਸ਼ਾਦੇ ਛਕ ਸਕਦਾ ਹੈ, ਕੀ ਫਿਰ ਆਕਾਸ਼ ਵਿੱਚੋਂ ਬਾਣੀ ਹੋ ਕੇ ਪੱਥਰ ਬੋਲ ਨਹੀਂ ਸਕਦਾ? ਪੱਥਰ ਵਿੱਚੋਂ ਪੈਦਾ ਹੋਇਆ, ਪੱਥਰ ਦੇ ਬਾਅਦ ਦੀ ਗੱਲ, ਉਹਦੀ ਸ਼ਰਧਾ ਦੀ ਗੱਲ ਸੀ ਨਾ, ਭਾਵਨਾ ਦੀ। ਪੱਥਰ ਤੇ ਬਹਾਨਾ ਸੀ, ਰੱਬ ਤੇ ਧੰਨੇ ਦੀ ਸ਼ਰਧਾ ਭਾਵਨਾ ਵਿੱਚੋਂ ਪ੍ਰਗਟ ਹੋਇਆ ਸੀ। ਪੱਥਰ ਦਾ ਬਹਾਨਾ ਬਣਿਆ, ਵਿਧ ਬਣ ਗਈ ਪੱਥਰ ਨਾਲ। ਹੁਣ ਆਪਾਂ ਤੇ ਪੱਥਰ ਚੋਂ ਕਹਾਂਗੇ ਨਾ, ਹੋਇਆ ਉਹਦੀ ਭਾਵਨਾ ਦੇ ਪ੍ਰੇਮ ਵੇਖ ਕੇ ਰੱਬ। ਕਹਿੰਦੇ ਫਿਰ ਇੰਨਾ ਕੁ ਤੇ ਕਰਨਾ ਪਊਗਾ। ਵਾਰਤਾ ਹੁੰਦੀ ਰਹੀ, ਪੱਥਰ ਵਿੱਚੋਂ ਹੋਈ ਆਕਾਸ਼ਬਾਣੀ। ਕਹਿੰਦੇ ਐ ਰਿਸ਼ੀ ਜੀ, ਸਾਧੂ ਜੀ, ਤੁਸੀਂ ਤੇ ਆਪਣਾ ਫਲ ਮੰਗ ਰਹੇ ਹੋ, ਜੇ ਮੈਂ ਕਹਾਂ ਮੇਰੇ ਤੇ ਤੁਸੀਂ ਇੰਨੇ ਸਾਲ ਬਹਿ ਕੇ ਤਪੱਸਿਆ ਕੀਤੀ ਹੈ, ਮੈਨੂੰ ਤੁਹਾਡਾ ਭਾਰ ਤੇ ਲੱਗਦਾ ਸੀ ਨਾ। ਰੱਬ ਨਾਲ ਤੇ ਹਿਸਾਬ ਕਿਤਾਬ ਕਰਦੇ ਹੋ। ਜੇ ਤੂੰ ਇੰਨੇ ਸਾਲ ਮੇਰੇ ਤੇ ਬੈਠਿਆ, ਜੇ ਮੈਂ ਕਹਾਂ ਮੇਰਾ ਹਿਸਾਬ ਬਰਾਬਰ ਕਰ, ਹੁਣ ਮੈਂ ਤੇਰੇ ਸਿਰ ਤੇ, ਮੈਨੂੰ ਕੋਈ ਇਨਸਾਨ ਰੱਖ ਦੇਵੇ, ਦਿਨ ਰਾਤ ਤੂੰ ਮੇਰੇ ਸਿਰ ਤੇ ਭਾਰ ਰੱਖੀ ਰੱਖੇਗਾ? ਦਿਨ ਰਾਤ ਭਾਰ ਝੱਲ ਲਵੇਂਗਾ ਤੂੰ ਜੇ ਤੇਰੇ ਸਿਰ ਤੇ ਆ ਰੱਖ ਦਈਏ ਵਜਨ ਪੱਥਰ ਦਾ?
ਉਸੇ ਵੇਲੇ ਜਦੋਂ ਇਹ ਗੱਲ ਹੋਈ, ਸਾਧੂ ਨੂੰ ਕਿਹਾ, ਫਿਰ ਮਨ ਨੂੰ ਸਕੂਨ ਸੁਰਤ ਜੀ ਆ ਗਈ ਕਿ ਵਾਕਈ ਸਹੀ ਗੱਲ ਹੈ। ਤੂੰ ਰੱਬ ਦੇ ਭੇਜੇ ਹੋਏ ਬੰਦਿਆਂ ਕੋਲ ਤੇ ਕਹਿ ਰਿਹਾ ਮੈਨੂੰ ਆਹ ਕੁਝ ਦੇ ਕੇ ਜਾਓ, ਫਿਰ ਜੇ ਤੁਸੀਂ ਕਹਿੰਦੇ ਹੋ ਤੈਨੂੰ ਫਲ ਦੇਣਾ, ਫਿਰ ਮੇਰਾ ਵੀ ਹਿਸਾਬ ਬਰਾਬਰ ਕਰ ਲੈ। ਤੂੰ ਮੇਰੇ ਤੇ ਮੰਨ ਲਓ ਚਲੋ 10 ਸਾਲ ਬੈਠਿਆ, ਮੈਨੂੰ 10 ਮਹੀਨੇ ਹੀ ਆਪਣੇ ਸਿਰ ਤੇ ਟਿਕਾ ਕੇ ਰੱਖ ਲੈ। 10 ਮਹੀਨੇ, 10 ਦਿਨ, 10 ਘੰਟੇ ਆਪਣੇ ਸਿਰ ਤੇ ਟਿਕਾ ਲੈ, ਵੇਖ ਲੈਣਾ ਹਿਸਾਬ ਕਿਤਾਬ ਹੋ ਜੂ ਪੂਰਾ। ਚੰਗਾ ਤੇ ਅਸੀਂ ਥੋੜਾ ਜਿਹਾ ਕੀਤਾ, ਰੱਬ ਨੂੰ ਕਹਿੰਦੇ ਹੁਣੇ ਦੇ ਦੇ ਸਾਨੂੰ, ਪਰ ਮਾੜਾ ਵੀ ਜੋ ਕਰਦੇ ਆ ਉਹ ਕਹਿੰਦੇ ਆ ਚਲੋ ਸਾਡਾ ਦੇਖ ਕੇ ਅਣਦੇਖਿਆ ਕਰ ਦਿਓ। ਉਹ ਕਹਿੰਦੇ ਚਲੋ ਸਾਨੂੰ ਬਖਸ਼ ਦਿਓ, ਹੁਣ ਸਾਡਾ ਖਹਿੜਾ ਛੁਡਾ ਦਿਓ। ਉਹਦੇ ਲਈ ਫਿਰ ਇਦਾਂ ਹੋ ਜਾਂਦਾ ਹੈ। ਪਰ ਸੱਚੇ ਪਾਤਸ਼ਾਹ ਕਹਿੰਦੇ ਇਹਨਾਂ ਗੱਲਾਂ ਤੋਂ ਉੱਪਰ ਉੱਠਣਾ ਪਊਗਾ ਭਾਈ, ਸੁਰਤ ਕਰਕੇ ਚੈਨ ਕਰਕੇ ਉੱਪਰ ਉੱਠਣਾ ਪਊਗਾ। ਇਹ ਵਸਤੂ ਪਦਾਰਥ ਚੱਲਦੇ ਰਹਿਣਗੇ, ਦੁਨੀਆਦਾਰੀ ਦੇ ਕਾਰ ਵਿਹਾਰ ਚੱਲਦੇ ਰਹਿਣਗੇ, ਪਰ ਸਤਿਗੁਰੂ ਕਹਿੰਦੇ ਜਿਉਂਦੇ ਜੀ ਜਾ ਕੋ ਆਏ ਸੋਈ ਵਿਹਾਜੋ, ਹਰ ਗੁਰ ਤੇ ਮਨੇ ਵਸੇਰਾ। ਜਿਹਦਾ ਵਣਜ ਕਰਨ ਵਾਸਤੇ ਆਇਆ ਉਹ ਵਣਜ ਕਰ ਲੈ। ਜਿਹੜੀ ਖੇਤੀ ਕਰਨ ਵਾਸਤੇ ਆਇਆ ਕਰਮਾਂ ਦੀ ਖੇਤੀ ਹੈ, ਉਹ ਖੇਤੀ ਕਰ ਲੈ। ਉਹ ਖੇਤੀ ਹੈ ਨਾਮ ਦੀ ਖੇਤੀ, ਉਹ ਖੇਤੀ ਹੈ ਇਨਸਾਨੀਅਤ ਦੀ ਖੇਤੀ। ਪਰ ਸਮਾਂ ਆਉਣ ਤੋਂ ਪਹਿਲਾਂ ਪਹਿਲਾਂ ਜੁੜਨਾ ਕਰ। ਗੁਰੂ ਦੇ ਘਰੇ ਦਾਖਲਾ ਲੈ ਲੈ, ਦਾਖਲਾ ਲੈਣਾ ਗੁਰੂ ਵਾਲੇ ਬਣਨਾ, ਪੰਜ ਪਿਆਰੇ ਸਾਹਿਬਾਨਾਂ ਕੋਲੋਂ ਖੰਡੇ ਬਾਟੇ ਦੀ ਪਹੁਲ ਲੈ ਕੇ ਗੁਰੂ ਵਾਲਾ ਬਣ ਜਾ ਤੇ ਨਾਲ ਨਾਲ ਨਾਮ ਅਭਿਆਸ ਕਰਿਆ ਕਰ। ਹੁਣ ਉਹ ਰੱਬ ਦੇ ਪਿਆਰੇ ਚਲੇ ਗਏ, ਸਾਧੂ ਦੀ ਸੁਰਤ ਟਿਕਾਣੇ ਆ ਗਈ ਕਿ ਵਾਕਈ ਸੱਚੀ ਗੱਲ ਹੈ, ਹਿਸਾਬ ਕਿਤਾਬ ਨਾਲ ਗੱਲ ਨਹੀਂ ਬਣਦੀ। ਹੁਣ ਰੱਬ ਵੱਲੋਂ ਭੇਜੇ ਹੋਏ ਰਿਸ਼ੀਆਂ ਮੁਨੀਆਂ ਦੀ ਡਿਊਟੀ ਲੱਗ ਗਈ। ਫਿਰ ਪਹਿਰਾ ਕਹਿ ਦਿੰਦੇ ਜਿਹਨੂੰ ਆਪਾਂ, ਪਹਿਰਾ ਲੱਗ ਗਿਆ ਉਹ ਮਾਲਕ ਪਰਮਾਤਮਾ ਦਾ, ਅਕਾਲ ਪੁਰਖ ਵਾਹਿਗੁਰੂ ਜੀ ਦਾ, ਉਹਦਾ ਪਹਿਰਾ ਲੱਗ ਜਾਂਦਾ। ਫਿਰ ਜਿਹੜੇ ਉਹਦਾ ਜਪ ਤਪ ਕਰਦੇ ਨੇ, ਉਹਦੇ ਕੋਲ ਜਾਣ ਤੋਂ ਪਹਿਲਾਂ ਪਹਿਲਾਂ ਉਹਦੇ ਸਿਮਰਨ ਅਭਿਆਸ ਵਿੱਚ ਜੁੜ ਜਾਇਆ ਕਰਦੇ ਨੇ। ਹੁਣ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਨੌਵੇਂ ਮਹੱਲੇ ਦੇ ਸ਼ਲੋਕਾਂ ਦੀ ਵਿਚਾਰ ਆਰੰਭ ਹੈ। ਅੱਜ ਦੇ ਸ਼ਲੋਕ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ, ਰਾਮ ਗਇਓ ਰਾਵਣ ਗਇਓ।
ਜਾ ਕੋ ਬਹੁ ਪਰਵਾਰ। ਹੁਣ ਸਤਿਗੁਰੂ ਜੀ ਨੇ ਇਸ ਸ਼ਲੋਕ ਦੇ ਵਿੱਚ ਰਾਮ ਜੀ ਦੀ ਵੀ ਗੱਲ ਕੀਤੀ ਹੈ, ਰਾਵਣ ਦੀ ਵੀ ਗੱਲ ਕੀਤੀ ਹੈ। ਕਹਿੰਦੇ ਉਹ ਵੀ ਇਹ ਸੰਸਾਰ ਦੇ ਵਿੱਚੋਂ ਰਾਮ ਵਰਗੇ ਵੀ ਕਿਸੇ ਯੁੱਗ ਦੇ ਅਵਤਾਰ ਬਣ ਕੇ ਆਏ। ਇਹ ਤੋਂ ਪਹਿਲਾਂ ਜਿਹੜਾ ਸਤਯੁਗ, ਤ੍ਰੇਤਾ, ਦੁਆਪਰ, ਇਹ ਯੁੱਗਾਂ ਦੇ ਅਵਤਾਰ ਸੀ ਰਾਮ ਜੀ, ਕ੍ਰਿਸ਼ਨ ਭਗਵਾਨ ਜੀ। ਕਲਯੁਗ ਦੇ ਅਵਤਾਰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ। ਚਾਰ ਯੁੱਗ ਹੋ ਗਏ। ਫਿਰ ਡਿਊਟੀ ਲਾਈ, ਉਹ ਮਾਲਕ ਨੇ ਸਾਨੂੰ ਭੇਜਿਆ, ਘੱਲਿਆ ਹੋਇਆ ਮਾਲਕ ਨੇ। ਗੱਲ ਦੋਨਾਂ ਦੀ ਹੋ ਗਈ, ਰਾਮ ਜੀ ਤੇ ਰਾਵਣ ਦੀ। ਸਤਿਗੁਰੂ ਕਹਿੰਦੇ ਸਰੀਰ ਕਰਕੇ ਨਾ ਰਾਮ ਜੀ ਰਹਿਣਗੇ, ਸਰੀਰ ਕਰਕੇ ਉਹ ਵੀ ਚਲੇ ਗਏ। ਸਰੀਰ ਕਰਕੇ ਦੁਨੀਆ ਨੂੰ ਜਿੱਤਣ ਵਾਲਾ ਰਾਵਣ ਜਿਹੜਾ ਕਹਿੰਦਾ ਸੀ ਕਾਲ ਨੂੰ ਮੈਂ ਆਪਣੇ ਪਾਵੇ ਨਾਲ ਬੰਨ੍ਹਿਆ ਹੋਇਆ, ਕਾਲ ਨੂੰ ਮੈਂ ਆਪਣੇ ਪਾਵੇ ਨਾਲ ਬੰਨ੍ਹਿਆ ਹੋਇਆ। ਸ਼ਿਵ ਜੀ ਦਾ ਬੜਾ ਵੱਡਾ ਭਗਤ ਸੀਗਾ ਰਾਵਣ, ਸ਼ਿਵ ਜੀ ਦਾ। ਕਿਉਂਕਿ ਗੁਰਬਾਣੀ ਕਹਿੰਦੀ ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ, ਬ੍ਰਹਮਾ ਵਿਸ਼ਨ ਮਹੇਸ਼। ਬ੍ਰਹਮਾ ਜਿਹੜਾ ਉਹ ਜੱਗ ਨੂੰ ਪੈਦਾ ਕਰਨ ਵਾਲਾ, ਬ੍ਰਹਮਾ ਵਿਸ਼ਨੂੰ ਨੇ ਜਿਹੜੇ ਉਹ ਰਿਜ਼ਕ ਦੇਣ ਵਾਲੇ ਨੇ ਸੰਸਾਰ। ਜਿਹੜਾ ਮਹੇਸ਼ ਸ਼ਿਵ ਜੀ ਹੈ ਉਹ ਜੱਗ ਨੂੰ ਲਾਏ ਕਰਨ ਵਾਲਾ, ਇੱਕ ਲਾਏ ਦੀਵਾਨ। ਲਾਏ ਦਾ ਭਾਵ ਉਹ ਜੱਗ ਦੇ ਖਾਤਮੇ ਵਾਲਾ। ਫਿਰ ਰਾਵਣ ਨੇ ਕਹਿੰਦੇ ਸ਼ਿਵ ਜੀ ਦੀ ਭਗਤੀ ਕਰਕੇ ਪ੍ਰਸੰਨ ਕਰ ਲਿਆ, ਕਾਲ ਵਸ ਵਿੱਚ ਕਰਕੇ ਆਪਣੇ ਪਾਵੇ ਨਾਲ ਬੰਨ੍ਹ ਲਿਆ ਸੀਗਾ ਰਾਵਣ ਨੇ। ਬੜਾ ਵੱਡਾ ਵਿਦਵਾਨ ਸੀਗਾ, ਗੁਣੀ ਗਿਆਨੀ ਸੀ। ਆਪਾਂ ਪਰਸੋਂ ਵੀ ਇਹ ਗੱਲ ਦਾ ਜ਼ਿਕਰ ਕੀਤਾ ਸੀਗਾ। ਪਰ ਉਹ ਕਿਤੇ ਰਾਮ ਤੇ ਲక్ష్ਮਣ ਨੇ ਰਾਵਣ ਦੀ ਭੈਣ ਸੀ ਫਿਰ ਜਿਹੜੀ ਸਰੂਪਨਖਾ, ਇਤਿਹਾਸ ਤੁਸੀਂ ਜਾਣਦੇ ਹੋ, ਉਹਦਾ ਨੱਕ ਵੱਢਿਆ। ਨੱਕ ਵੱਢਣ ਤੋਂ ਬਾਅਦ ਫਿਰ ਰਾਵਣ ਸੀ ਜਿਹੜਾ ਸੀਤਾ ਮਾਤਾ ਨੂੰ ਲੈ ਗਿਆ ਸੀ, ਚੁੱਕ ਕੇ ਤੇ ਲੈ ਗਿਆ। ਅਸੀਂ ਇਤਿਹਾਸ ਚੰਗੀ ਤਰ੍ਹਾਂ ਵਾਚਿਆ ਨਹੀਂ ਹੁੰਦਾ। ਇਤਿਹਾਸ ਜਦੋਂ ਸੁਣਾਂਗੇ, ਵਾਚਾਂਗੇ, ਉਹਨੇ ਮਾੜਾ ਕਹਿਣਾ ਤੇ ਬੜੀ ਦੂਰ ਦੀ ਗੱਲ ਹੈ। ਲੈ ਤੇ ਗਿਆ ਸੀ, ਕਹਿੰਦੇ ਮਾੜੇ ਆ ਉਹਦੇ ਵੱਲ ਤੱਕਿਆ ਵੀ ਨਹੀਂ ਸੀਗਾ। ਇੱਕ ਵਧੀਆ ਆਸ਼ਰਮ ਦੇ ਵਿੱਚ ਸੀਤਾ ਨੂੰ ਰੱਖਿਆ ਗਿਆ, ਵਾਹ ਇੱਜ਼ਤ ਰੱਖਿਆ ਗਿਆ।
ਪਰ ਜਿਹੜੇ ਕਾਰਨ ਕਰਕੇ ਚੁੱਕਣ ਦਾ ਕਾਰਨ ਹੀ ਬਣਿਆ, ਜੋ ਰਾਵਣ ਨੂੰ ਹਰ ਸਾਲ ਉਹਦੇ ਪੁਤਲੇ ਫੂਕੇ ਜਾਂਦੇ ਨੇ, ਹਰ ਸਾਲ। ਪਰ ਰਾਵਣ ਤੇ ਚਲਾ ਗਿਆ, ਉਹਦੀ ਚਲੋ ਗਲਤੀ ਮੰਨਦਾ ਕੋਈ, ਕੁਝ ਮੰਨਦਾ, ਆਪੋ ਆਪਣਾ ਨਜ਼ਰੀਆ ਵੇਖਣ ਦਾ ਹੁੰਦਾ ਹੈ। ਪਰ ਸਤਿਗੁਰੂ ਕਹਿੰਦੇ ਇੱਕ ਰਾਵਣ ਤੇ ਗਲਤੀ ਕਰ ਗਿਆ, ਚਲੋ ਗਲਤੀ ਕਹਿ ਲਈਏ ਆਪਾਂ, ਕੁਝ ਵੀ ਲਾ ਲਓ, ਹਰ ਸਾਲ ਉਹਦੇ ਪੁਤਲੇ ਫੂਕੇ ਜਾਂਦੇ ਐ। ਪਰ ਅੱਜ ਦੇ ਇਨਸਾਨਾਂ ਦੇ ਅੰਦਰ ਵੀ ਤੇ ਇੱਕ ਕਾਮ ਰੂਪੀ ਰਾਵਣ ਬੜੀਆਂ ਛਾਲਾਂ ਮਾਰਦਾ। ਵਿਕਾਰਾਂ ਰੂਪੀ ਰਾਵਣ ਕਿੰਨੇ ਸਾਡੇ ਅੰਦਰ ਪੈਦਾ ਹੋਏ ਨੇ, ਪਰ ਆਪਣੇ ਅੰਦਰ ਦੇ ਰਾਵਣ ਨੂੰ ਵੀ ਕਦੇ ਮਾਰਨ ਦਾ ਯਤਨ ਕਰੀਏ। ਬਾਹਰਲੇ ਰਾਵਣ ਦੀ ਤੇ ਧੁੰਨੀ ਵਿੱਚ ਤੀਰ ਮਾਰਿਆ, ਖਤਮ ਕਰਤਾ, ਸਜ਼ਾ ਦੇਤੀ ਆਪਦੀ ਜਾਣੇ ਉਹਨੂੰ, ਕਿਉਂਕਿ ਉਹਨੇ ਐਸਾ ਗੁਨਾਹ ਰਾਮ ਜੀ ਦੀ ਨਿਗਾਹ ਵਿੱਚ ਕੀਤਾ। ਪਰ ਅੱਜ ਦੇ ਰਾਵਣ ਜਿਹੜਾ ਸਾਡੇ ਅੰਦਰ ਕਾਮ ਰੂਪੀ ਰਾਵਣ ਹੈ, ਵਿਕਾਰਾਂ ਰੂਪੀ ਰਾਵਣ ਨੇ ਜਿਹੜੇ, ਉਹ ਗੁਰਬਾਣੀ ਦੇ ਸ਼ਬਦ ਦੇ ਨਾਲ ਖਤਮ ਹੋ ਸਕਦੇ। ਪਰ ਸਤਿਗੁਰੂ ਕਹਿੰਦੇ ਜਿਹਨੇ ਕਾਲ ਨੂੰ ਆਪਣੇ ਪਾਵੇ ਨਾਲ ਬੰਨਿਆ ਹੋਇਆ ਸੀ, ਪਰ ਮਾਣ ਕਰਦੇ ਸੀ ਮੈਂ ਵੇਦਾਂ ਗ੍ਰੰਥਾਂ ਦਾ ਗਿਆਤਾ ਹਾਂ, ਪਰ ਸਰੀਰ ਕਰਕੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਉਹ ਵੀ ਨਹੀਂ ਰਹੇ। ਜਿਹੜੇ ਕਹਿੰਦੇ ਸੀ ਮੈਂ ਨਹੀਂ ਮਰਦਾ, ਕਾਲ ਮੇਰੇ ਵੱਸ ਵਿੱਚ ਹੈ, ਕਾਲ ਮੇਰੇ ਪਾਵੇ ਨਾਲ ਬੰਨਿਆ ਹੋਇਆ, ਪਲੰਘ ਦੇ ਪਾਵੇ ਨਾਲ। ਪਰ ਜਦੋਂ ਸਮਾਂ ਆਇਆ, ਬਿਧ ਬਣ ਜਾਂਦੀ ਹੈ, ਬਿਧ ਬਹਾਨਾ ਬਣ ਜਾਂਦਾ ਜਾਣ ਦਾ ਦੁਨੀਆ ਤੋਂ, ਬਹਾਨਾ ਬਣਦਾ। ਸਤਿਗੁਰੂ ਕਹਿੰਦੇ ਰਾਮ ਜੀ ਵੀ ਚਲੇ ਗਏ, ਸ੍ਰੀ ਰਾਮਚੰਦਰ ਕੂਚ ਕਰ ਗਏ, ਆ ਸਰੀਰ ਛੱਡ ਗਏ ਜਦੋਂ ਸਮਾਂ ਆਇਆ ਉਹਨਾਂ ਦਾ, ਉਹ ਵੀ ਨਹੀਂ ਰਹੇ। ਪਰ ਰਾਵਣ ਵੀ ਨਹੀਂ ਰਿਹਾ ਆ ਦੁਨੀਆ ਤੇ। ਸਮਾਂ ਆਇਆ, ਉਹ ਵੀ ਚਲਾ ਗਿਆ। ਲੰਕਾਪਤੀ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਵੀ ਚਲਾ ਗਿਆ। ਜਿਹਦੀ ਗੱਲ ਗੁਰਬਾਣੀ ਕਰਦੀ ਹੈ, 1 ਲੱਖ ਪੂਤ 1.25 ਲੱਖ ਨਾਤੀ, ਤਹ ਰਾਵਣ ਘਰ ਦੀਆ ਨਾ ਬਾਤੀ। ਕਦੇ ਆਪ ਤੁਸੀਂ ਗੁਰਬਾਣੀ ਪੜ੍ਹ ਕੇ ਵੇਖਿਓ, ਸੁਣਿਓ। ਉਹਦੀ ਅੰਸ਼ ਵੰਸ਼ ਬੜੀ ਵੱਡੀ ਸੀ ਰਾਵਣ ਦੀ, ਬੜਾ ਵੱਡਾ ਪਰਿਵਾਰ ਸੀ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ, ਮੈਂ ਨਹੀਂ ਕਹਿੰਦਾ, ਬੜਾ ਵੱਡਾ ਪਰਿਵਾਰ ਸੀ।
1 ਲੱਖ ਪੁੱਤਰ, ਅੱਗੇ ਪੋਤੇ ਪੋਤਰੀਆਂ, ਅਗਲੀ ਅੰਸ਼ ਵੰਸ਼ ਦੀ ਗਿਣਤੀ ਸਤਿਗੁਰੂ ਜੀ ਗੁਰਬਾਣੀ ਵਿੱਚ ਕਰਦੇ ਨੇ। ਪਰ ਬੰਦਿਆ ਮਾਣ ਨਾ ਕਰੀਂ, ਤਹ ਰਾਵਣ ਘਰ ਦੀਆ ਨ ਬਾਤੀ। ਐਡੀ ਵੱਡੀ ਕੁੱਲ ਹੋਣ ਦੇ ਬਾਵਜੂਦ ਵੀ ਉਹਦੇ ਘਰੇ ਕੋਈ ਦੀਵਾ ਜਗਾਉਣ ਵਾਲਾ ਨਹੀਂ ਰਿਹਾ। ਸਰੀਰ ਕਰਕੇ ਸਭ ਚਲੇ ਗਏ ਸਮੇਂ ਸਮੇਂ ਤੇ, ਵਕਤ ਆਈ ਗਿਆ, ਸਾਰੇ ਤੁਰਦੇ ਬਣੇ, ਕੂਚ ਕਰ ਗਿਆ ਦੁਨੀਆ ਨੂੰ, ਦੁਨੀਆ ਦੇ ਵਿੱਚੋਂ ਚਲੇ ਗਏ। ਫਿਰ ਸਤਿਗੁਰੂ ਜੀ ਕਹਿੰਦੇ, ਕਹੋ ਇਹ ਜੋ ਸੰਸਾਰ ਹੈ, ਸਤਿਗੁਰੂ ਕਹਿੰਦੇ ਸੁਪਨੇ ਦੀ ਨਿਆਈ ਹੈ। ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਇਹ ਸੰਸਾਰ ਸੁਪਨੇ ਦੀ ਨਿਆਈ ਹੈ। ਕਹਿੰਦੇ ਭਾਈ ਥਿਰ ਕਛ ਵੀ ਨਹੀਂ। ਥਿਰ ਦਾ ਭਾਵ ਸਦਾ ਰਹਿਣ ਵਾਲਾ ਹੈ, ਕੁਝ ਨਹੀਂ ਹੈ। ਆਓ ਫਿਰ ਸਤਿਗੁਰੂ ਜੀ ਇਹ ਸ਼ਲੋਕ ਦੀ ਵਿਚਾਰ ਕਰਦੇ ਨੇ, ਸਦਾ ਰਹਿਣ ਵਾਲਾ ਨਹੀਂ ਇੱਥੇ ਕੁਝ, ਸਭ ਨਾਸ਼ਵਾਨ ਹੈ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ, ਨਾਨਕ ਹਰ ਗੁਣ ਗਾਇ ਲੇ, ਛਾਡ ਸਗਲ ਜੰਜਾਲ। ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਵੀ ਗਿਆਨ ਆ ਜਾਵੇ। ਰਹਿਣਾ ਅਸੀਂ ਵੀ ਨਹੀਂ, ਜਦੋਂ ਕੋਈ ਨਹੀਂ ਰਿਹਾ, ਜਾਣਾ ਸਭ ਨੇ। ਰਾਵਣ ਵਰਗੇ ਚਲੇ ਗਏ, ਰਾਮ ਜੀ ਵਰਗੇ ਵੀ ਚਲੇ ਗਏ। ਕੋਈ ਵੀ ਪੀਰ ਫਕੀਰ ਵਲੀ ਔਲੀਏ ਸਰੀਰ ਕਰਕੇ ਸਤਿਗੁਰੂ ਕਹਿੰਦੇ ਕੋਈ ਵੀ ਸਦਾ ਰਹਿਣ ਵਾਲਾ ਨਹੀਂ ਹੈ। ਸਰੀਰ ਕਰਕੇ ਸਭ ਨੇ ਜਾਣਾ ਹੈ, ਪਰ ਜਾਣ ਤੋਂ ਪਹਿਲਾਂ ਜਿਹੜਾ ਲਾਹਾ ਲੈਣ ਵਾਸਤੇ ਆਇਆ ਉਹ ਲਾਹਾ ਲੈ ਲਈਏ, ਫਿਰ ਸਾਡਾ ਆਇਆ ਹੋਇਆ ਸਤਿਗੁਰੂ ਕਹਿੰਦੇ ਸਫਲ ਹੋ ਜਾਵੇਗਾ, ਲੇਖੇ ਵਿੱਚ ਪੈ ਜਾਊਗਾ। ਗੁਰਬਾਣੀ।